ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਪੈਂਦੀ ਹੈ ਇਹਨੂੰ ਬਾਘਾ ਪੁਰਾਣਾ। ਬਿਲਕੁਲ ਜਾਇਜ਼ ਜੇ ਭਾਅ ਦੀਆਂ ਚਾਰ ਵਹਿੜਾਂ। ਇੱਕ ਨੰਬਰ ਤੇ ਪੂਰੀ ਭਾਰੀ ਚੰਗੇ ਦੁੱਧ ਵਾਲੀ ਜਰਸੀ, ਦੋ ਨੰਬਰ ਤੇ ਅਮਰੀਕਨ ਵਹਿੜ ਫੁੱਲ ਵੱਡੇ ਕੱਦ ਵਾਲੀ, ਤਾਜੀ ਸੂਈ ਸਵਾਈ, ਹੁਣੇ ਹੀ ਸੂਈ ਆ ਹਜੇ, ਬੱਚਾ ਵੀ ਹਜੇ ਗਿੱਲਾ ਹੀ ਪਿਆ, ਜੇਰ ਪੈਣੀ ਬਾਕੀ ਹਜੇ, ਬੱਚਾ ਉੱਠਿਆ ਨਹੀਂ। ਉਹ ਵੇਖ ਸਕਦੇ ਹੋ ਤੁਸੀਂ, ਕੰਬੀ ਜਾਂਦਾ, ਗਿੱਲਾ ਹੀ ਪਿਆ ਬੱਚਾ ਹਜੇ। ਖੁਰੀਆਂ ਵੀ ਵੇਖ ਸਕਦੇ ਖੱਟੀਆਂ ਪਈਆਂ ਹਜੇ। ਤੇ ਇੱਕ ਕਾਲੇ ਰੰਗ ਦੀ ਤਾਜੀ ਸੂਈ ਸਵਾਈ ਵੱਛੀ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ, ਮਗਰ ਵੀ ਵੱਛੀ ਆ। ਇੱਕ ਹੋਰ ਇੱਧਰ ਫੁੱਲ ਵੱਡੇ ਕੱਦ ਕਾਠ ਵਾਲੀ ਵਹਿੜ, ਇਹ ਵੀ ਕਾਲੇ ਰੰਗ ਦੀ ਆ, ਰੇਲ ਗੱਡੀ ਦੇ ਡੱਬੇ ਜਿੱਡੀ, ਮਗਰ ਅਮਰੀਕਨ ਵੱਛੀ। ਨਗ ਹੈਗੇ ਚਾਰ, ਤਿੰਨ ਤਾਜ਼ੀਆਂ ਸੂਈਆਂ, ਇੱਕ ਨੰਬਰ ਗੱਭਣ ਜਰਸੀ ਤਿਆਰ, ਕੁਛ ਕੁ ਦਿਨ ਲੈਂਦੀ ਆ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਂ ਦੱਸ ਦਈਏ।
ਨਾਮ ਬਾਈ ਤਾਰਾ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਤਿਰਾਸੀ ਛੇ ਸੌ ਪੂਰਾ ਜੀ, ਅੱਸੀ ਨੌ ਸੌ ਉਨੱਤੀ।
ਇੱਕ ਵਾਰੀ ਫੇਰ ਦੱਸ ਦਈਏ।
ਤਿਰਾਸੀ ਛੇ ਸੌ ਪੂਰਾ ਜੀ, ਅੱਸੀ ਨੌ ਸੌ ਉਨੱਤੀ।
ਚਾਰ ਜਾਨਵਰ,
ਚਾਰ ਜਾਨਵਰ ਆ ਬਾਈ, ਤਿੰਨ ਸੂਏ ਸਵਾਏ, ਇੱਕ ਗੱਭਣ।
ਕਿਹੜੇ ਪਾਸੋਂ ਲੱਗੀ ਹੈ?
ਫਿਰ ਉਹ ਗੱਭਣ ਵਾਲੇ ਪਾਸੇ ਚੱਲ ਪਓ ਬਾਈ।
ਚਲੋ ਜਰਸੀ ਤੇ ਦੱਸੋ ਕਿੰਨਵਾਂ ਸੂਆ,
ਦੂਜੇ ਸੂਏ ਸੂਣਾ ਬਾਈ ਜਰਸੀ ਨੇ।
ਕਿੰਨੇ ਕੁ ਦਿਨ ਲੈ ਜੂ,
ਬਾਈ ਤਿੰਨ ਹਜੇ ਲੈ ਜੂਗੀ ਪੰਜ ਤੋਂ ਛੇ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਾਈ ਅਠਾਰਾਂ ਲੀਟਰ ਪਿਆ ਬਲੂਨ ਨੇ, ਸੋਲਾਂ ਸਤਾਰਾਂ ਮੰਨ ਕੇ ਕੋਈ ਵੀ ਸੌਦਾ ਕਰ ਲਏ ਇਹਦਾ।
ਕੱਢ ਬਾਹਰ ਨੂੰ। ਦੋਸਤੋ, ਦੂਜਾ ਸੂਆ, ਪੰਜਾਂ ਛੇਆਂ ਦਿਨਾਂ ਦੇ ਵਿੱਚ ਵਿੱਚ ਬਾਈ ਕਹਿੰਦਾ ਸੂ ਪਊਗੀ। ਅਠਾਰਾਂ ਲੀਟਰ ਦੁੱਧ ਦਿੱਤਾ ਪਹਿਲਾਂ ਨੇ, ਰਾਜੀ ਰੂਜੀ ਜਰਸੀ ਪੂਰੀ ਆ। ਸੋਲਾਂ ਸਤਾਰਾਂ ਮੰਨ ਕੇ ਬਾਈ ਕਹਿੰਦਾ ਕੋਈ ਵੀ ਭੈਣ ਭਰਾ ਸੌਦਾ ਕਰ ਲੇ। ਚਾਰ ਹੀ ਥਣ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਦੂਜਾ ਸੂਆ, ਬਦਾਮੀ ਰੰਗ ਦੀ ਗੱਭਣ ਤਿਆਰ ਜਰਸੀ ਵਹਿੜ, ਵਜਨ ਵਜਨ ਚ ਬਹੁਤ ਹੈ, ਬੂਥੀ ਬਾਥੀ ਵੀ ਸੋਹਣੀ ਆ, ਤਾਰ ਵਾਂਗੂ ਸੋਹਣੇ ਮੂੰਹ ਮੱਥੇ ਦੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਜਰਸੀ ਬਰੀਡ ਦੀ। ਜੇ ਕੋਈ ਭੈਣ ਭਰਾ ਜਰਸੀ ਲੈਣ ਦਾ ਚਾਹਵਾਨ ਹੋਵੇ, ਲੇਵੇਦਾਰ ਵੱਛੀ ਆ, ਕੋਈ ਫੋਟ ਨਹੀਂ, ਛਾਂਗ ਨਹੀਂ। ਪੰਜਾਂ ਦਿਨਾਂ ਨੂੰ ਸੂਪੇ, ਛੇਆਂ ਦਿਨਾਂ ਨੂੰ ਸੂਪੇ, ਇਹਦੇ ਵਿੱਚ ਵਿੱਚ ਸੂਪੂ। ਇਦੂ ਅਗਲੀਆਂ ਤਿੰਨੇ ਵਹਿੜਾਂ ਤਾਜ਼ੀਆਂ ਸੂਈਆਂ। ਤਾਰ ਕਿੰਨੇ ਦੀ ਜਾਇਜ਼ ਆ ਭਾ?
ਬਾਈ ਜੇ ਤਾਂ ਕਹਿੰਦੇ ਮੁੱਲ ਕਰਾਉਣਾ ਤਾਂ ਇਕਾਹਠ ਹਜ਼ਾਰ ਇਹਦੀ ਜਮਾਂ ਜੈਸ ਨੂੰ ਨਹੀਂ, ਸਾਢੇ ਸਤਵੰਜਾ ਹਜ਼ਾਰ ਦੀ।
ਸਾਢੇ ਸਤਵੰਜਾ ਹਜ਼ਾਰ ਦੀ। ਦੋ ਨੰਬਰ ਅਮਰੀਕਨ ਤੇ ਆ ਜਾ।
ਇਹ ਦੂਜਾ ਸੂਆ ਸੂਈ ਹੈ ਵੀ ਵੈੜ ਬਾਈ।
ਹੂੰ
ਇਹਦਾ ਬਲੂਨ ਦਾ ਰਿਕਾਰਡ ਬਾਈ ਮਾਲਕ ਦਾ ਕਹਿੰਦੇ ਛੱਬੀ ਲੀਟਰ ਹੀ ਚੋਇਆ ਵਾ ਜਮਾਂ ਕੰਡੇ ਵਾਲਾ।
ਹੂੰ
ਆਪਾਂ ਬਾਈ ਤੇਈ ਚੌਵੀ ਲੀਟਰ ਮੰਨ ਕੇ ਲਈ ਆ, ਵੀਰ ਭਰਾ ਦੀ ਸਾਂਝ ਨਾਲ ਲੈਣ, ਤੇਈ ਚੌਵੀ ਲੀਟਰ ਖੁੱਲਾ ਦੁੱਧ ਪਿਆ ਜੂਗੀ ਵੈੜ।
ਕੱਢ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਜੀ ਤੋਂ ਲਈ ਆ, ਅਗਲੇ ਕਹਿੰਦੇ ਛੱਬੀ ਕਿਲੋ ਦੁੱਧ ਕੰਡੇ ਵਾਲਾ ਅਸੀਂ ਚੋਇਆ।
ਬਾਈ ਕਹਿੰਦਾ ਮੈਂ ਤੇਈ ਚੌਵੀ ਲੀਟਰ ਦੋਸਤੋ ਸੂ ਕੇ ਹਟੀ ਆ, ਗਿੱਲ ਗਲੋਲਾ ਜਿਹਾ ਸੀਗਾ, ਪੈਰ ਤਿਲਕ ਚੱਲਿਆ ਸੀ। ਦੂਜਾ ਸੂਆ, ਨਵਾਂ ਹਾਣ ਵੈੜ ਆ, ਕੱਦ ਵੱਡਾ, ਵਜਨ ਚ ਫੁੱਲ ਹੀ ਆ। ਤੇਈ ਚੌਵੀ ਕਿਲੋ ਮੰਨ ਕੇ ਬਾਈ ਕਹਿੰਦਾ ਕੋਈ ਵੀ ਭੈਣ ਭਰਾ ਸੌਦਾ ਕਰ ਲੇ, ਇੰਨਾ ਖੁੱਲਾ ਪਿਆ ਜੂ। ਜੀ ਤੋਂ ਲਈ ਅਗਲੇ ਕਹਿੰਦੇ ਛੱਬੀ ਕਿਲੋ ਦੁੱਧ ਅਸੀਂ ਚੋਇਆ। ਜਾਤ ਬਰੀਡ ਫੁੱਲ ਹੀ ਆ, ਛੋਟਾ ਕੰਨ ਆ, ਬੋਦੀ ਵਾਲੀ ਵੱਛੀ, ਡੱਬੀ ਪ੍ਰਿੰਟ ਵਾਲੀ। ਦੁੱਧ ਬਾਈ ਕਹਿੰਦਾ ਤੇਈ ਚੌਵੀ ਮੰਨ ਲੇ ਭਾਵਾਂ ਯਾਰ, ਐਡੀ ਵੈੜ ਉਹ ਵੀ ਅਮਰੀਕਨ, ਜੇ ਨਾਰਮਲ ਸੇਵਾ ਤੇ ਤੇਈ ਚੌਵੀ ਕਿਲੋ ਦੁੱਧ ਨਹੀਂ ਦਿੰਦੀ ਤੇ ਫਿਰ ਦੇਣਾ ਵੀ ਕਿਹੜੀ ਨੇ ਆ। ਰਾਜੀ ਫੁੱਲ ਆ, ਬੱਚਾ ਮਗਰ ਬੱਚਾ ਕਿੰਨਾ ਨਰੋਆ ਤਾਂ ਬੱਚਾ ਹੀ ਆ, ਤੇ ਹੁਣੇ ਸੂਈ ਆ ਤੇ ਨਹੀਂ ਤਾਜ਼ਾ ਸੂਆ ਪਸ਼ੂ ਸੂਆ ਜਿਹਾ ਮੰਨ ਜਾਂਦਾ ਹੁੰਦਾ, ਲੱਕਾ ਜਿਹਾ ਮਾਰ ਜਾਂਦਾ ਹੁੰਦਾ। ਤੇ ਭੋਰਾ ਵੀ ਵੈੜ ਨੇ ਸੂਆ ਨਹੀਂ ਮੰਨਿਆ, ਸੂਆ ਤਾਂ ਨਹੀਂ ਮੰਨਿਆ ਕਿਉਂਕਿ ਤਾਜੀ ਸੂਈ ਕਰਕੇ। ਜੇ ਇਹ ਲਿੱਸੀ ਹੁੰਦੀ ਤੇ ਗਾਂ ਨੇ ਅੱਧੀ ਰਹਿ ਜਾਣਾ ਸੀ, ਕਿਉਂਕਿ ਕਿੰਨਾ ਪਾਣੀ ਨਿਕਲਿਆ, ਮਸ਼ਕ ਫੁੱਟੀ ਆ ਤੇ ਬੱਚਾ ਕਿੰਨਾ ਨਿਕਲਿਆ ਅੰਦਰੋਂ। ਤੇ ਵੈੜ ਨੇ ਸੂਆ ਭੋਰਾ ਨਹੀਂ ਮੰਨਿਆ ਕਿਉਂਕਿ ਰਾਜੀ ਫੁੱਲ ਆ, ਮੋਟਾ ਮੋਟਾ ਥਾਣ ਆ, ਫੁੱਲ ਜਾਤ ਬਰੀਡ ਵਾਲੀ, ਐਚ ਐਫ ਨਸਲ ਦੀ, ਡੱਬੀ ਪ੍ਰਿੰਟ ਵਾਲੀ, ਦੂਜਾ ਸੂਆ ਵੈੜ। ਬਾਕੀ ਹੁਣ ਤਾਂ ਰੁੱਤ ਇਹਨਾਂ ਦੀ ਆ ਗਈ ਆ, ਸਿਆਲੋ ਸਿਆਲ ਨਜ਼ਾਰੇ ਦੇ ਦੂ। ਕਿੰਨੇ ਦੀ ਬਾਈ?
ਬਾਈ ਇਹਦਾ ਮੁੱਲ ਫੋਨ ਤੇ ਕਰਾਂਗੇ, ਵੈੜ ਬੰਦਾ ਮੰਗੀ ਜਾਂਦਾ ਵੇਚਣ ਵਾਲਾ, ਇਹਦਾ ਮੁੱਲ ਆਪਾਂ ਫੋਨ ਤੇ ਹੀ ਕਰਾਂਗੇ ਬਾਈ।
ਠੀਕ ਹੈ ਦੋਸਤੋ, ਬਾਈ ਕਹਿੰਦਾ ਸੌਦਾ ਇਹਦਾ ਚੱਲੀ ਜਾਂਦਾ, ਵੇਚਣ ਵਾਲਾ ਭੈਣ ਭਰਾ ਮੰਗੀ ਜਾਂਦਾ। ਫਿਰ ਤੁਹਾਨੂੰ ਵੀ ਪਤਾ ਜੇ ਵੇਚਣ ਵਾਲਾ ਭੈਣ ਭਰਾ ਲੈਂਦਾ, ਉਹਨੇ ਵੀ ਅੱਗੇ ਸੇਲ ਕਰਨੀ ਆ, ਨਫਾ ਲੈਣਾ ਹੁੰਦਾ, ਫਿਰ ਇੰਨੇ ਨਾਲ ਓਲਾ ਜਿਹਾ ਮੁੱਕ ਜਾਂਦਾ। ਤਾਂ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਅਗਲਾ ਫੋਨ ਲਾ ਲੇ, ਜੇ ਅਗਲਿਆਂ ਦੀ ਕਿਸਮਤ ਨੂੰ ਖੜੀ ਹੋਈ ਤਾਂ ਅਗਲਾ ਲੈ ਜੇ, ਤੇ ਜੇ ਦੂਜਾ ਵਪਾਰੀ ਪੈਸੇ ਦੇ ਗਿਆ ਤਾਂ ਉਹ ਲੈ ਜੂ। ਤਿੰਨ ਨੰਬਰ ਤੇ ਆ ਜਾ।
ਇਹ ਵੀ ਦੂਜਾ ਸੂਆ ਸੂਈ ਆ ਵੈੜ ਬਾਈ।
ਹੂੰ
ਇਹਦਾ ਪਿਛਲੇ ਸੂਏ ਦਾ ਰਿਕਾਰਡ ਮਾਲਕ ਦਾ ਕਹਿੰਦੇ ਸਤਾਰਾਂ ਲੀਟਰ ਚੋਇਆ ਬਾਈ, ਆਪਾਂ ਚੌਦਾਂ ਪੰਦਰਾਂ ਲੀਟਰ ਮੰਨ ਕੇ ਲਈਏ, ਚੌਦਾਂ ਪੰਦਰਾਂ ਲੀਟਰ ਖੁੱਲਾ ਪਿਆ ਜੋ।
ਹੂੰ ਕਿੰਨੇ ਦੀ?
ਇਹਦਾ ਬਾਈ ਮੁੱਲ ਕੋਈ ਜਿੰਨਾ ਮਰਜ਼ੀ ਸੱਠ ਕਰਾ ਲਾ, ਬਾਹਠ ਕਰਾ ਲਾ, ਇਹ ਵੀ ਸਾਢੇ ਸਤਵੰਜਾ ਹਜ਼ਾਰ ਦੀ।
ਇਹ ਵੀ ਸਾਢੇ ਸਤਵੰਜਾ ਹਜ਼ਾਰ ਦੀ, ਇੱਕ ਨੰਬਰ ਜਰਸੀ ਵੀ ਇੰਨੇ ਦੀ। ਬਾਈ ਕਹਿੰਦਾ ਜੀ ਤੋਂ ਲਈ ਅਗਲੇ ਕਹਿੰਦੇ ਸਤਾਰਾਂ ਕਿਲੋ ਖੁੱਲਾ ਦੁੱਧ ਚੋਇਆ। ਮੇਰੇ ਵੱਲੋਂ ਬਾਈ ਕਹਿੰਦਾ ਭਾਵੇਂ ਕੋਈ ਚੌਦਾਂ ਪੰਦਰਾਂ ਮੰਨ ਕੇ ਲੈ ਜੇ। ਮਗਰ ਇਹਦੇ ਵੱਛੀ ਕਾਲੇ ਰੰਗ ਦੀ, ਦੂਜਾ ਸੂਆ, ਨਵਾਂ ਹਣ, ਜਾਨ ਵਾਲੀ ਵੱਛੀ। ਤੋਰਾ ਤੂਰਾ ਵੱਛੀ ਦਾ ਪੂਰਾ ਹੀ ਚੰਗਾ, ਤੋਰਾ ਤਾਂ ਚਲੋ ਚੰਗਾ ਹੀ ਹੋਣਾ, ਇਹ ਕਿਹੜਾ ਕੋਈ ਬੁੱਢੀ ਗਾਂ, ਬੁੱਢੀ ਗਾਂ ਹੌਲੀ ਹੌਲੀ ਜੀ ਤੁਰਦੀ ਹੁੰਦੀ ਆ, ਇਹ ਤਾਂ ਦੂਜਾ ਸੂਆ ਘੋੜੀ ਵਾਂਗੂ ਜਾਂਦੀ ਆ। ਲੇਵਾ ਬਹੁਤ ਸੋਹਣਾ, ਫਿੱਟ ਫਿੱਟ ਜਿਹਾ ਹਵਾਨਾ, ਮੋਟਾ ਮੋਟਾ ਥਣ, ਚਾਰੇ ਥਣ ਗੈਪ ਚ ਨਿਖੜਵੇਂ, ਕੱਲੇ ਕੱਲੇ ਲੱਗੇ ਹੋਏ, ਕੋਈ ਜੜਵੇਂ ਜੇ ਥਣ ਨਹੀਂ। ਚੌਦਾਂ ਪੰਦਰਾਂ ਮੰਨ ਕੇ ਕੋਈ ਵੀ ਸੌਦਾ ਕਰ ਲੇ, ਭਾਵੇਂ ਦੋ ਟਾਈਮ ਚੋ ਕੇ ਲੈ ਜੇ ਅਗਲਾ। ਦੇ ਦੇਣੀ ਸਾਢੇ ਸਤਵੰਜਾ ਹਜ਼ਾਰ ਦੀ, ਕਾਲੇ ਰੰਗ ਦੀ ਵੱਛੀ ਆ, ਮੱਝਾਂ ਵਰਗਾ ਦੁੱਧ, ਮਗਰ ਜਰਸੀ ਬਰੀਡ ਦੀ ਵੱਛੀ ਆ, ਪੰਜਾਬ ਵਾਲੀ ਵੱਛੀ ਆ, ਜੇ ਕੋਈ ਵਧੀਆ ਸੇਵਾ ਕਰ ਲੈਂਦਾ ਖੀਰੀਆਂ ਸੂ ਪੈਂਦੀਆਂ ਬਹਿਣਾ।
ਅੱਗੇ ਆ ਜਾ।
ਇਹ ਵੀ ਬਾਈ ਤਾਜ਼ੀ ਸੂਈ ਹੈ।
ਹੂੰ
ਇਹ ਅੱਜ ਹੀ ਸੂਈ ਸਮਝ ਲਓ, ਰਾਤ ਸੂਈ ਹੈ ਤਿੰਨ ਕੁ ਵਜੇ, ਜੇਰ ਜੂਰ ਪੈ ਗਈ, ਕੰਪਲੀਟ ਆ।
ਹੂੰ
ਮਗਰ ਇਹਦੀ ਵੀ ਵੱਛੀ ਹੈ।
ਕਿੰਨਾ ਕੁ ਦੁੱਧ ਪਿਆ ਜੂ?
ਬਾਈ ਇਹਦਾ ਮਾਲਕਾਂ ਨੇ ਚੋਇਆ ਵਾ ਬਾਈ ਲੀਟਰ ਦੁੱਧ। ਬਾਈ ਲੀਟਰ ਆਪਾਂ ਮੰਨ ਕੇ ਲਈਏ ਬੈੜ ਅਠਾਰਾਂ ਤੋਂ ਵੀਹ ਲੀਟਰ। ਵੀਰ ਭਰਾ ਦੀ ਸਾਂਝ ਨਾਲ ਇਹ ਦੁੱਧ ਬਾਈ ਵੈੜ ਬਾਈ ਲੀਟਰ ਹੀ ਪਿਆਊਗੀ।
ਕੱਢ ਬਾਹਰ ਨੂੰ। ਦੋਸਤੋ ਬਾਈ ਕਹਿੰਦਾ ਚਾਰ ਨੰਬਰ ਵੈੜ ਬਾਈ ਲੀਟਰ ਦੁੱਧ ਅਗਲੇ ਕਹਿੰਦੇ ਅਸੀਂ ਚੋਇਆ, ਪਰ ਬਾਈ ਕਹਿੰਦਾ ਆਪਾਂ ਅਠਾਰਾਂ ਵੀਹ ਮੰਨ ਕੇ ਲਈ ਆ। ਦੁੱਧ ਬਾਈ ਕਹਿੰਦਾ ਬਾਈ ਲੀਟਰ ਹੀ ਪਿਆਊਗੀ। ਬਾਕੀ ਵੱਡੀ ਫੁੱਲ ਹੈ, ਸਾਰੀਆਂ ਵਹਿੜਾਂ ਨਾਲੋਂ ਕੱਦ 'ਚ ਵੱਡੀ ਆ, ਰੇਲ ਗੱਡੀ ਦੇ ਡੱਬੇ ਜਿੱਡੀ। ਜਦੋਂ ਤੁਰੂ ਵਹਿੜ ਆਪ ਹੀ ਦੱਸੂ। ਮਗਰ ਪਿੰਕ ਨੋਜ਼ ਵਾਲੀ ਅਮਰੀਕਨ ਵੱਛੀ ਆ, ਰਾਤ ਸੂਈ ਆ, ਜੇਰ ਜੱਪੇ ਵਾਲੇ ਪਾਸੋਂ ਕੰਪਲੀਟ ਆ, ਜੇਰ ਪੈ ਗਈ ਆ। ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਤਾਜੀ ਸੂਈ ਸਵਾਈ ਕਾਲੇ ਰੰਗ ਦੀ ਵੱਛੀ। ਥਣ ਇਹਦੇ ਵੀ ਮੋਟੇ ਮੋਟੇ ਆ, ਭਾਵੇਂ ਹੱਥੀ ਚੋ ਲਿਓ ਤੇ ਭਾਵੇਂ ਮਸ਼ੀਨ ਤੇ ਚੋ ਲਿਓ, ਪੂਰਾ ਮੋਟਾ ਹੱਥ ਦੀ ਚਵਾਈ ਵਾਲਾ ਥਣ ਆ। ਛੋਟੇ ਚੁੰਡੀ ਵਾਲੇ ਥਣ ਨੂੰ ਹੱਥੀ ਚੋਣਾ ਔਖਾ ਹੁੰਦਾ, ਇਹਦਾ ਤਾਂ ਮੋਟਾ ਥਣ ਆ ਹੱਥ ਦੀ ਚਵਾਈ ਵਾਲਾ, ਭਾਵੇਂ ਮਸ਼ੀਨ ਤੇ ਚੋ ਲਿਓ ਭਾਵੇਂ ਹੱਥੀ ਚੋ ਲਿਓ। ਬਾਈ ਕਹਿੰਦਾ ਆਪਾਂ ਅਠਾਰਾਂ ਵੀਹ ਮੰਨ ਕੇ ਲਈ ਆ, ਜੀ ਤੋਂ ਲਈ ਅਗਲੇ ਕਹਿੰਦੇ ਬਾਈ ਕਿੱਲੋ ਦੁੱਧ ਚੋਇਆ। ਕਿੰਨੇ ਹੀ ਦੇ ਦੇਣੀ ਬਾਈ?
ਇਹਦਾ ਵੀ ਮੁੱਲ ਬਾਈ ਫੋਨ ਤੇ ਕਰਾਂਗੇ। ਇਹਦਾ ਵੀ ਸੌਦਾ ਤਕਰੀਬਨ ਹੋਇਆ ਮਰ ਗਿਆ, ਇਹ ਤਾਂ ਪਾ ਲਈ ਆਪਾਂ ਵੀਡੀਓ, ਚੱਲ ਕੋਈ ਨਹੀਂ।
ਠੀਕ ਠੀਕ ਹੈ।
ਤੇ ਇਹਦਾ ਸੌਦਾ ਇਹਦਾ ਵੀ ਫੋਨ ਤੇ ਕਰਾਂਗੇ, ਇਹ ਵੀ ਥੋੜੀ ਆ।
ਇਹਦਾ ਵੀ ਬਾਈ ਕਹਿੰਦਾ ਸੌਦਾ ਫੋਨ ਤੇ ਕਰਾਂਗੇ। ਦੋ ਨੰਬਰ ਦਾ ਤੇ ਚਾਰ ਨੰਬਰ ਦਾ ਸੌਦਾ ਵੀਰ ਕਹਿੰਦਾ ਫੋਨ ਤੇ ਹੀ ਕਰਾਂਗੇ, ਕਿਉਂਕਿ ਬਾਈ ਕਹਿੰਦਾ ਲਗਭਗ ਸੌਦਾ ਹੋਇਆ ਵਰਗਾ ਹੀ ਆ। ਤੇ ਜੇ ਅਗਲੇ ਆ ਗਏ, ਉਹਨਾਂ ਨੇ ਨਗਦ ਪੈਸੇ ਦੇ ਤੇ ਵਪਾਰੀਆਂ ਨੇ, ਤਾਂ ਇਹ ਲੈ ਜਾਣਗੇ। ਤੇ ਜੇ ਕੋਈ ਉਧਾਰ ਦੱਪਾ ਕਰਦੇ ਹੋਏ ਤਾਂ ਅਗਲਾ ਫੋਨ ਲਾ ਕੇ ਪੁੱਛ ਲੇ ਜਦੋਂ ਵੀਡੀਓ ਅਪਲੋਡ ਹੋ ਗਈ। ਤੇ ਜੇ ਉਧਾਰ ਕਰਦੇ ਹੋਏ ਤਾਂ ਬਾਈ ਕਹਿੰਦਾ ਅਗਲਾ ਫੋਨ ਲਾ ਲੇ ਤੇ ਆਪਾਂ ਨਗਦਾਂ ਨੂੰ ਦੇਣੀ ਆ, ਤੇ ਜੇ ਖੜੀਆਂ ਹੋਈਆਂ ਤਾਂ ਬਾਈ ਕਹਿੰਦਾ ਅਗਲਾ ਲੈ ਜੇ। ਮੁੱਲ ਇਹਨਾਂ ਦਾ ਫੋਨ ਤੇ ਹੀ ਹੋਊਗਾ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜੇ ਭਾਅ ਦੀਆਂ ਤਿੰਨ ਤਾਜ਼ੀਆਂ ਸੂਈਆਂ, ਦੋਵਾਂ ਦੇ ਮਗਰ ਵੱਛੀਆਂ, ਇੱਕ ਦੇ ਮਗਰ ਵੱਛਾ। ਤਿੰਨ ਨੰਬਰ ਤੇ ਚਾਰ ਨੰਬਰ ਦੋਵਾਂ ਦੇ ਮਗਰ ਵੱਛੀਆਂ। ਇੱਕ ਨੰਬਰ ਗੱਭਣ ਜਰਸੀ ਤਿਆਰ ਚੰਗੀ ਭਾਰੀ ਵਜਨ ਵਾਲੀ, ਦੋ ਨੰਬਰ ਅਮਰੀਕਨ ਟੌਪ ਦੀ ਵੈੜ ਤਾਜੀ ਸੂਈ ਸਵਾਈ, ਫੁੱਲ ਵੱਡਾ ਕੱਦ ਹੈ, ਆ ਵੀ ਤਾਜੀ ਸੂਈ ਆ, ਮਗਰ ਵੱਛੀ ਆ, ਆ ਵੀ ਤਾਜੀ ਸੂਈ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।